ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਦੇਖੋ ਜੀ, ਅੱਜ ਲੱਗੀ ਹੈ ਸਾਉਣ ਦੀ ਝੜੀ, ਮੀਂਹ ਪੈ ਰਿਹਾ, ਬਹੁਤ ਸੋਹਣਾ ਮੌਸਮ ਹੈ। ਦੇਖੋ ਇੱਧਰ ਆਪਣੀਆਂ ਬੇਲਾਂ ਮੀਂਹ ਨਾਲ ਟਹਿਕ ਰਹੀਆਂ। ਬਹੁਤ ਜ਼ਿਆਦਾ ਗਰਮੀ ਸੀ ਅੱਜ, ਹੁਣ ਹੋ ਗਏ 2 ਘੰਟੇ ਮੀਂਹ ਪੈਂਦੇ ਨੇ, ਬਹੁਤ ਸੋਹਣਾ ਹੋ ਗਿਆ ਮੌਸਮ। ਦੇਖੋ। ਲਓ ਜੀ, ਅੱਜ ਬਹੁਤ ਜ਼ਿਆਦਾ ਮੀਂਹ ਪੈ ਗਿਆ, ਬਹੁਤ ਜ਼ਿਆਦਾ ਲੋਕ ਡੁੱਬ ਗਏ ਅੱਜ, ਇੰਨਾ ਮੀਂਹ ਪਾਇਆ ਰੱਬ ਨੇ। ਤੇ ਆਪਾਂ ਵੀ ਰੁੱਖ ਲਾਉਣ ਲੱਗੇ ਹਾਂ। ਇੱਕ ਰੁੱਖ ਸੌ ਸੁੱਖ, ਕਿਉਂਕਿ ਜਿਹੜਾ ਸਾਉਣ ਦੇ ਵਿੱਚ ਲੱਗਿਆ ਦਰਖਤ ਹੁੰਦਾ ਨਾ, ਉਹ ਬਹੁਤ ਜ਼ਿਆਦਾ ਛੇਤੀ ਵੱਧਦਾ। ਖੁਰਪੀ। ਲਓ ਜੀ। ਇਹਦੇ ਉੱਪਰ ਨਾ ਉਹ ਸੁੱਟ ਦਿਓ ਤਾਂ ਜੋ ਕੋਈ ਪਸ਼ੂ ਪਸ਼ੂ ਨਾ ਖਾਣ, ਹਨਾ। ਆਹ ਰੋੜਾ ਜਿਹਾ ਕੱਢਣ ਦੀ ਲੋੜ ਨਹੀਂ ਵਿੱਚ?
ਨਹੀਂ ਨਹੀਂ, ਰੋੜਾਂ ਨਾਲ ਤਾਂ ਬੰਦ ਆ।
ਹੈ ਨਿੰਮ ਵਧੀਆ ਹੋ ਜੂ। ਆਪਣਾ ਉਹ ਪਿੱਪਲ ਤੇ ਬੋਹੜ ਵੀ ਦੇਖੋ ਮਾੜਾ ਜਿਹਾ, ਉਹਨੂੰ ਵੀ ਸੈੱਟ ਕਰੀਏ। ਜਿਹੜੀਆਂ ਜਾਮਣਾਂ ਦੀਆਂ ਗਿਟਕਾਂ ਨੇ, ਪਪੀਤੇ ਦੇ ਬੀਜ ਹੈ ਸਾਰੇ, ਉਹ ਵੀ ਲਾ ਦਿਓ। ਨਾ ਬਾਹਲੇ ਤਾਂ ਇੱਕ ਦੋ ਬੂਟੇ ਤਾਂ ਹੋਣਗੇ। ਆਪਾਂ ਕੋਈ ਵੀ ਫਲ ਖਾ ਕੇ ਗਿੜਕਾਂ ਵਗੈਰਾ ਹੁੰਦੀਆਂ ਜਿਹੜੀਆਂ, ਉਹ ਆਪਾਂ ਨੂੰ ਨੱਪ ਦੇਣੀਆਂ ਚਾਹੀਦੀਆਂ ਤਾਂ ਜੋ ਦਰਖਤ ਹੋ ਜਾਣ। ਦੇਖੋ ਜੀ, ਆਪਾਂ ਰੱਬ ਤੋਂ ਮੀਂਹ ਮੰਗਦੇ ਹਾਂ, ਮੀਂਹ ਵੀ ਤਾਂ ਹੀ ਪੈਣਗੇ ਜੇ ਆਪਾਂ ਦਰਖਤ ਲਾਵਾਂਗੇ। ਦਰਖਤ ਤਾਂ ਆਪਾਂ ਵੱਢੀ ਜਾਂਦੇ ਹਾਂ। ਹਿਮਾਚਲ ਵਗੈਰਾ 'ਚ ਮੌਸਮ ਕਿਉਂ ਵਧੀਆ? ਕਿਉਂਕਿ ਉੱਥੇ ਦਰਖਤ ਬਹੁਤ ਜ਼ਿਆਦੇ ਹੈ। ਅੰਬ ਦੀ ਗਿੜਕ ਅੱਡ ਲਾਇਓ ਜੀ, ਇਹਦੇ ਵਿੱਚ ਨਾ ਲਾਇਓ, ਅੱਡ ਲਾਓ। ਉਹ ਦੇਖੋ, ਉਹ ਪਰੇ ਟੋਆ। ਹਾਂ, ਇੱਥੇ ਅੱਡ ਅੱਡ ਗੱਡੋ ਜੀ, ਅੱਡ ਅੱਡ। ਇੱਕ ਜਗ੍ਹਾ ਤੇ ਗੱਡਤੀਆਂ?
ਨਾ।
ਹਾਂ, ਇੱਕ ਉਹ ਪਰੇ ਗੱਡ ਦੋ। ਨਿੰਮ ਦੀ।
ਮੂੰਹ ਕਿੱਧਰ ਨੂੰ ਆਏ ਨਾ?
ਕੋਈ ਪਾਸਾ ਲਾ ਦੋ, ਜੇ ਉੱਗਰ ਆਈਆਂ ਤਾਂ ਵਧੀਆ ਗੱਲ ਹੈ।
ਉੱਗਰ ਨਹੀਂ ਹੈ।
ਜਾਮਣਾ ਹੋਰ ਟੋਏ ਚ ਲਾਇਓ।
ਠੀਕ। ਇੱਕ ਨਹੀਂ ਤੇ ਜਾਮਣ ਪਾ ਦੀ ਇੱਥੇ।
ਹੂੰ।
ਲਓ ਜੀ, ਆਪਾਂ ਲਾਤਾ, ਪਾਣੀ ਵੀ ਪਾਤਾ। ਨਿੰਮ ਦਾ ਬੂਟਾ, ਅੰਬ ਦੀਆਂ ਗਿੜਕਾਂ, ਜਾਮਣਾ, ਪਪੀਤੇ ਦੇ ਬੀਜ, ਸਾਰਾ ਕੁਛ ਲਾਤਾ। ਇੱਧਰ ਆਪਾਂ ਹੋਰ ਚੁੰਨੀ ਲਿਆ ਦੇ ਤੀਆਂ ਜ਼ੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲਿਆ ਦੇ ਤੀਆਂ ਜ਼ੋਰ ਲੱਗੀਆਂ। ਨੱਚਦੀ ਤਾਂ ਹੈ ਨਹੀਂ, ਕਿਧਰੇ ਕੱਪੜਿਆਂ ਦੀ ਬਣ ਜਾਂਦੀ, ਚੁੰਨੀ ਦੀ ਬਣ ਜਾਂਦੀ ਤੈਨੂੰ। ਚੱਲ ਲੈ ਕੇ ਚੁੰਨੀ ਨੱਚ ਹੁਣ, ਝੋਨਾ ਲੈ ਲਿਆ ਉੱਤੇ, ਚੱਲ ਚੱਲ ਹੋ ਜਾ ਸ਼ੁਰੂ।
ਫੇਰ ਹੀ ਚੱਲੂਗੀ ਖੱਟੀ ਚੁੰਨੀ ਲੈ ਕੇ।
ਚਲੋ ਖੱਟੀ ਚੁੰਨੀ ਲੈ ਲਈ, ਚਲੋ। ਤੀਆਂ ਜ਼ੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲਿਆ ਦੇ ਤੀਆਂ ਜ਼ੋਰ ਲੱਗੀਆਂ। ਇੱਧਰ ਨੱਚੋ ਮੂਹਰੇ ਆ ਕੇ, ਵੀਡੀਓ ਬਣਾਉਣੀ ਮੈਂ ਤੇਰੀ, ਵੀਡੀਓ ਬਣਾਉਣੀ ਮੈਂ ਤੇਰੀ, ਨੱਚ ਇੱਥੇ ਨੱਚ। ਦੇਖ ਚੂੜੀਆਂ ਖਲਿਆਰੀਆਂ। ਚੱਲ ਉੱਥੇ ਉੱਥੇ ਨੱਚ, ਉਧਰ ਮੂਹਰੇ ਹੋ ਕੇ ਨੱਚ। ਨੱਚੋ ਨੱਚੋ ਕੁੜੀਓ ਤੀਆਂ ਜ਼ੋਰ ਲੱਗੀਆਂ। ਗਿੱਧਾ ਪਾ ਕੇ, ਗਿੱਧਾ ਪਾ ਕੇ। ਐ ਨੀ ਗੇੜੇ ਜਿਹੇ ਦੇਣੇ, ਵਧੀਆ ਨੱਚ ਜਿਵੇਂ ਕੁੜੀਆਂ ਨੱਚਦੀਆਂ ਹੁੰਦੀਆਂ। ਤੀਆਂ ਜ਼ੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲਿਆ ਦੇ ਤੀਆਂ ਜ਼ੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲਿਆ ਦੇ ਤੀਆਂ ਜ਼ੋਰ ਲੈ। ਪਰੇ ਭੱਜ ਜਾ ਕਰ ਤੂੰ। ਬੋਲੀ ਪਾਓ, ਬੋਲੀ, ਬੋਲੀ ਪਾਓ। ਲੈ, ਬੋਲੀ ਨਹੀਂ ਆਉਂਦੀ ਤੈਨੂੰ? ਆਉਂਦੀ ਹੈ ਤੈਨੂੰ? ਆਉਂਦੀ ਬੋਲੀ? ਫਿਰ ਪਾਓ ਬੋਲੀ। ਸਾਉਣ ਦੀ ਏ ਬੱਦਲੀ ਏ ਕਿੱਥੇ ਇੱਕ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਬਈ ਅੱਜ ਮੀਂਹ ਬਹੁਤ ਪੈ ਗਿਆ ਤੇ ਕੁੜੀਆਂ ਨੂੰ ਚਾਅ ਹੈ, ਗਰਮੀ ਲਹਿ ਗਈ ਸਭ ਦੀ, ਤੇ ਇਹ ਨੱਚ ਰਹੀਆਂ ਨੇ ਬੋਲੀਆਂ ਪਾ ਕੇ। ਚਲੋ ਬਈ, ਸਾਉਣ ਦੀਆਂ ਤੀਆਂ ਲਾ ਰਹੀਆਂ ਘਰੇ ਹੀ, ਕਿਉਂਕਿ ਅੱਜ ਕੱਲ੍ਹ ਤੀਆਂ ਘਰੇ ਹੀ ਆ, ਹੋਰ ਕਿਤੇ ਨਹੀਂ ਹੈਗੀਆਂ ਤੀਆਂ, ਜਾਂ ਰੈਸਟੋਰੈਂਟਾਂ 'ਚ ਹੈ ਤੇ ਜਾਂ ਫਿਰ ਘਰੇ। ਬਸ ਗਿੱਧਾ ਪਾ ਕੇ, ਲੱਤਾਂ ਮਾਰ ਕੇ ਚਾਅ ਪੂਰੇ ਕਰ ਲਓ ਆਪਦੇ। ਚਲੋ ਬਈ, ਚਲੋ ਸ਼ੁਰੂ ਹੋ ਜਾਓ। ਸਾਉਣ ਦੀ ਏ ਨਿੱਕੀ ਏ ਜੀਏ ਬੱਦਲੀ ਏ ਕਿੱਥੇ ਕੁ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਦਮਨ ਤਾਂ ਇੰਨਾ ਸੋਹਣਾ ਨੱਚਦੀ ਏ, ਦਮਨ ਤਾਂ ਬਾਹਲਾ ਸੋਹਣਾ ਨੱਚਦੀ ਏ ਭਾਈ। ਚਲੋ ਦਮਨ। ਨੱਚੋ ਨੱਚੋ ਕੁੜੀਓ, ਨੱਚੋ ਨੱਚੋ ਕੁੜੀਓ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦੇ, ਭੱਜੋ ਵੀਰੋ ਵੇ ਬਾਪੂ ਕੱਲੇ ਮੱਝਾਂ ਚਾਰਦੇ, ਭੱਜੋ ਵੀਰੋ ਵੇ ਬਾਪੂ ਕੱਲੇ ਮੱਝਾਂ ਚਾਰਦੇ।
ਲਓ ਜੀ, ਆਪਾਂ ਖੀਰ ਤੇ ਪੂੜੇ ਬਣਾ ਲਏ ਸਾਉਣ ਦਾ। ਅੱਜ ਮੀਂਹ ਪਿਆ ਪਹਿਲਾਂ, ਬਹੁਤ ਜ਼ਿਆਦਾ ਮੀਂਹ ਪਿਆ ਇਸ ਖੁਸ਼ੀ 'ਚ ਹਨਾ। ਗਰਮੀ 'ਚ ਦੇਖੋ ਬਣਦਾ ਨਹੀਂ, ਤੇ ਆਪਾਂ ਖਾ ਰਹੇ ਹਾਂ ਹੁਣ ਖੀਰ ਤੇ ਪੂੜੇ, ਆਨੰਦ ਮਾਣਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ।